ਇਹਨਾਂ ਦੇ ਇਸ ਫਿਲਮ ਦੇ ਉੱਤੇ ਜਦੋਂ ਮੈਂ ਸਕਰੀਨ ਪਲੇ, ਸਾਰੇ ਅਸੀਂ ਬੈਠ ਕੇ ਕਹਾਣੀ ਲਿਖ ਰਹੇ ਸੀ ਤੇ ਇਹਨਾਂ ਦਾ ਯੋਗਦਾਨ ਇਸ ਫਿਲਮ ਦੇ ਅੰਦਰ ਬਹੁਤ ਜ਼ਿਆਦਾ ਹੈਗਾ। ਇਹ ਮੇਰੇ ਨਾਲ ਹੀ ਬੈਠੇ ਸੀ ਤੇ ਪੂਰਾ ਕਰੀਬਨ ਨਾ ਕਰੀਬਨ ਮੈਂ ਗੱਲ ਕਰ ਰਿਹਾ, 2-2.5 ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਜਦੋਂ ਇਹ ਮੇਰੇ ਨਾਲ ਬੈਠ ਕੇ ਇਹ ਫਿਲਮ ਦੇ ਬਾਰੇ 'ਚ ਗੱਲ ਕਰਦੇ ਸੀ ਤੇ ਤਦੋਂ ਮੈਂ ਇਹਨਾਂ ਨੂੰ ਰਿਕੁਐਸਟ ਕੀਤਾ ਕਿ ਅੱਜ ਤੁਸੀਂ ਆਓ, ਇਹ ਅੱਜ ਫਿਲਮ ਬਣ ਗਈ ਹੈ। ਇਹ one of the reasons is you also. ਘੁੱਗੀ ਜੀ ਆ ਜੀ।
Thank you so much ਭਾਜੀ। ਅਕਸ਼ੇ
ਤੇ ਭਾਜੀ, ਮੈਂ ਬਿਫੋਰ you ਸੇ, ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਇਹ ਫਿਲਮ ਪੂਰੀ ਦੇਖ ਵੀ ਲਈ ਹੈ ਤੇ ਬਾਕੀ ਕੀ ਦੇਖਿਆ, ਮੈਂ ਉਹ ਤੇ ਇਹ ਤੇ ਨਹੀਂ ਕਹਾਂਗਾ ਕਿ ਪੂਰੀ ਫਿਲਮ ਦੇ ਬਾਰੇ ਦੱਸੋ, ਲੇਕਿਨ ਤੁਹਾਨੂੰ ਕੀ ਲੱਗਦਾ ਤੁਸੀਂ ਦੱਸੋ।
ਫਿਲਮ ਤਾਂ 18 ਅਪ੍ਰੈਲ ਨੂੰ ਆਪ ਹੀ ਦੱਸੇਗੀ ਜੀ ਕੀ ਚੀਜ਼ ਹੈ। Thank you so very much Akshay ਭਾਜੀ। We are so glad to have you here. ਔਰ ਇਹ ਉਹ ਧਰਤੀ ਹੈ ਜਿਹਨੇ ਸ਼ਹਾਦਤ ਦਾ ਇੱਕ ਐਸਾ ਇਨਕਲਾਬ ਲੈ ਕੇ ਆਈ ਸੀ ਦੇਸ਼ ਦੇ ਵਿੱਚ। ਇਸ ਧਰਤੀ ਨੇ ਹਿਲਾ ਦਿੱਤਾ ਸੀ ਸਾਰੀ ਦੁਨੀਆ ਨੂੰ, ਕੋਈ ਮੰਨੇ ਜਾਂ ਨਾ ਮੰਨੇ, ਗੋਰੀ ਹਕੂਮਤ ਦੀ ਜੇ ਜੜ੍ਹ ਹਿੱਲੀ ਸੀ ਤਾਂ ਇਸ ਕਾਂਡ ਤੋਂ ਬਾਅਦ ਜੋ ਜਲਿਆਂਵਾਲਾ ਬਾਗ ਦੇ ਵਿੱਚ ਉਹਨਾਂ ਨੇ ਮਾਸੂਮਾਂ ਦੇ ਨਾਲ, ਨਿਹੱਥਿਆਂ ਦੇ ਨਾਲ ਜੋ ਕੀਤਾ ਸੀ। ਪਰ ਅੱਜ ਅਸੀਂ ਸਾਰੇ ਕਰਮਾਂ ਵਾਲੇ ਹਾਂ ਕਿ ਅਸੀਂ ਅੱਜ ਉਸੇ ਸਰਜ਼ਮੀਨ ਤੇ, ਉਸੇ ਧਰਤੀ ਦੇ ਉੱਤੇ, ਉਸੇ ਜਗ੍ਹਾ ਤੇ ਇਕੱਠੇ ਹੋਏ ਹਾਂ ਜਿਹਨੇ ਇੱਕ ਇੱਕ ਚੀਖ ਆਪਣੇ ਕੰਨਾਂ ਦੇ ਨਾਲ ਸੁਣੀ ਸੀ। ਇਹ ਧਰਤੀ ਅਨੇਕਾਂ ਸ਼ਹੀਦਾਂ ਦੇ ਰਤ ਨਾਲ ਰੰਗੀ ਗਈ ਸੀ। ਅੱਜ ਵੀ ਇਸ ਧਰਤੀ ਦੇ ਅੰਦਰ ਸੈਂਕੜੇ ਸ਼ਹੀਦਾਂ ਦਾ ਖੂਨ ਦਫਨ ਹੈ। ਸਰੀਰ ਚਾਹੇ ਚਲੇ ਗਏ ਸੀ, ਪਰ ਉਹਨਾਂ ਦਾ ਰਤ, ਉਹਨਾਂ ਦੀ ਖੂਨ, ਉਹਨਾਂ ਦਾ ਅੱਜ ਵੀ ਇਸ ਧਰਤੀ ਦੇ ਵਿੱਚ ਦਫਨ ਹੈ ਔਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸ। ਪਰ ਜਿੱਦਾਂ ਅਕਸ਼ੇ ਭਾਜੀ ਨੇ ਦੱਸਿਆ, ਅਨਸੰਗ ਹੀਰੋਜ਼ ਸਾਡੇ ਪੰਜਾਬ ਦੇ, ਮੈਂ ਅਕਸਰ ਗੱਲ ਕਰਦਾ ਹੁੰਨਾ ਕਿ ਪੰਜਾਬ ਦੇ ਦੋ ਚਾਰ ਸ਼ਹੀਦਾਂ ਨੂੰ ਅਸੀਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਯਾਦ ਕਰਦੇ ਹਾਂ, ਪਰ ਸੈਂਕੜੇ ਸ਼ਹੀਦਾਂ ਨੂੰ ਅਸੀਂ ਵਿਸਾਰ ਵੀ ਦਿੱਤਾ। ਮੈਂ ਬੱਚਿਆਂ ਨੂੰ ਕਈ ਵਾਰੀ ਪੁੱਛਦਾ ਹੁੰਦਾ ਕਿ ਇੱਥੇ ਨਾਲ ਹੀ ਬਾਬਾ ਸੋਹਣ ਸਿੰਘ ਭਕਨਾ ਦਾ ਪਿੰਡ ਹੈ। ਭਕਨਾ ਕਿਸੇ ਨੂੰ ਪਤਾ? ਇੱਥੋਂ 10 ਕਿਲੋਮੀਟਰ ਦੂਰ ਨਹੀਂ ਹੋਣਾ। ਬਾਬਾ ਸੋਹਣ ਸਿੰਘ ਭਕਨਾ ਲੋਕਾਂ ਨੂੰ ਪਤਾ, ਕਿਸ਼ਨ ਸਿੰਘ ਗੜਗੱਜ ਨੂੰ ਲੋਕ ਭੁੱਲ ਗਏ, ਬੰਤਾ ਸਿੰਘ ਸੰਘਵਾਲ ਵਰਗੇ ਹਜ਼ਾਰਾਂ ਸ਼ਹੀਦ ਨੇ ਸਾਡੇ, ਜਿਨ੍ਹਾਂ ਦੇ ਨਾਮ ਹੀ ਇਹ ਬੱਚੇ ਹੁਣ ਸੁਣ ਰਹੇ ਹੋਣੇ ਨੇ ਵੀ ਅੱਛਾ ਇਹ ਵੀ ਲੋਕ ਸੀ। ਫਿਰ ਉਹ ਕਿਹਦੇ ਵਾਸਤੇ ਸ਼ਹਾਦਤ ਦੇ ਗਏ ਜੇ ਸਾਨੂੰ ਉਹਨਾਂ ਦੇ ਨਾਮ ਹੀ ਨਹੀਂ ਪਤਾ?
ਸੋ ਮੈਂ ਅੱਜ ਉਹ ਸਬਜੈਕਟ ਨਹੀਂ ਹੈ, ਕਦੇ ਉਸ ਸਬਜੈਕਟ ਤੇ ਗੱਲ ਕਰਾਂਗੇ, ਪਰ ਮੈਂ ਸੱਚੀ ਦੱਸਾਂ ਕਿ ਮੈਂ ਬਹੁਤ ਇਮੋਸ਼ਨਲ ਹੋਇਆ ਜਿੱਦਣ ਅਕਸ਼ੇ ਭਾਜੀ ਨੇ ਪਹਿਲੀ ਵਾਰੀ ਕਿਹਾ ਕਿ ਮੈਂ ਜਲਿਆਂਵਾਲੇ ਬਾਗ਼ ਤੱਕ ਦੀ ਫਿਲਮ ਲੋਕਾਂ ਨੇ ਦੇਖੀ ਹੈ, ਉਸ ਤੋਂ ਬਾਅਦ ਕੀ ਹੋਇਆ ਸੀ। ਇੱਕ ਬਦਲਾ ਊਧਮ ਸਿੰਘ ਨੇ ਜਾ ਕੇ ਲੰਡਨ ਦੇ ਵਿੱਚ ਲਿਆ ਸੀ, ਕੈਕਸਟਨ ਹਾਲ ਦੇ ਵਿੱਚ ਓਡਵਾਇਰ ਨੂੰ ਗੋਲੀ ਮਾਰ ਕੇ ਇੱਕ ਬਦਲਾ ਇੱਥੇ ਲਿਆ ਗਿਆ ਸੀ। ਸ਼ਹੀਦਾਂ ਦਾ ਖੂਨ ਡੁੱਲ੍ਹਿਆ ਸੀ, ਉਹਦਾ ਬਦਲਾ, ਖੂਨ ਦਾ ਬਦਲਾ ਖੂਨ ਉੱਥੇ ਲੰਡਨ 'ਚ ਹੋਇਆ ਸੀ। ਇੱਥੇ ਜੋ ਸਾਡੀ ਪੱਤ ਰੋਲੀ ਗਈ ਸੀ, ਸਾਨੂੰ ਡੀਗ੍ਰੇਡ ਕੀਤਾ ਗਿਆ ਸੀ, ਉਸ ਡੀਗ੍ਰੇਸ਼ਨ ਦਾ ਬਦਲਾ ਵੀ, ਸਾਨੂੰ ਡੀਗ੍ਰੇਡ ਕੀਤਾ ਗਿਆ ਸੀ, ਉਸ ਡੀਗ੍ਰੇਸ਼ਨ ਦਾ ਬਦਲਾ ਵੀ।